11 ਦਿਨਾਂ ਤੱਕ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਜੂਝਦੇ ਰਹੇ ਰਾਜਵੀਰ ਜਵੰਦਾ। ਲੱਖਾਂ ਕਰੋੜਾਂ ਦੁਆਵਾਂ, ਦੁਆਵਾਂ ਦੀ ਗਿਣਤੀ ਵੱਧਦੀ ਗਈ, ਪਰ ਉਹਨਾਂ ਦੇ ਸਾਹ ਘਟਦੇ ਗਏ ਔਰ ਘਟਦੇ ਘਟਦੇ ਜਦੋਂ ਸਾਹ ਮੁੱਕੇ ਤੇ ਲੱਖਾਂ ਦਿਲ ਟੁੱਟ ਗਏ, ਕਿਉਂਕਿ ਸਭ ਨੂੰ ਉਮੀਦ ਸੀ ਰਾਜਵੀਰ ਜਵੰਦਾ ਜ਼ਰੂਰ ਵਾਪਸ ਪਰਤਣਗੇ, ਪਰ ਉਹ ਪਿੰਡ 'ਚ ਵਾਪਸ ਤਾਂ ਪਰਤੇ, ਪਰ ਜੀਂਦੇ ਨਹੀਂ। ਅੱਜ ਉਹਨਾਂ ਦੀ ਮ੍ਰਿਤਕ ਦੇਹ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਵਾਸਤੇ ਮੌਜੂਦ ਹੈ। ਉਹਨਾਂ ਦੇ ਪਿੰਡ ਦੀ ਹਰ ਅੱਖ ਨਮ ਹੈ। ਪਿੰਡ ਦੇ ਲੋਕ ਬੁਰੀ ਤਰ੍ਹਾਂ ਰੋ ਰਹੇ ਨੇ। ਹਰ ਕੋਈ ਗਮਗੀਨ ਹੈ। ਗਮ ਦਾ ਮਾਹੌਲ ਅਜਿਹਾ ਹੈ ਕਿ ਪਿੰਡ ਦੇ ਵਿੱਚ ਸ਼ਾਇਦ ਹੀ ਰਾਤ ਨੂੰ ਕਿਸੇ ਦੇ ਘਰ ਚੁੱਲ੍ਹਾ ਬਲਿਆ ਹੋਏਗਾ। ਹਰ ਕਿਸੇ ਦੀ ਅੱਖ 'ਚ ਹੰਝੂ ਦਿਖਾਈ ਦੇ ਰਹੇ ਨੇ। ਪੁਲਿਸ ਪ੍ਰਸ਼ਾਸਨ ਨੇ ਵੀ ਵੱਡੇ ਇੰਤਜ਼ਾਮ ਕੀਤੇ ਨੇ, ਕਿਉਂਕਿ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਪਿੰਡ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ, ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਪੋਲੀਟੀਸ਼ੀਅਨ ਤੇ ਵੱਡੇ ਵੱਡੇ ਸੈਲੀਬ੍ਰਿਟੀ ਪਹੁੰਚਣੇ ਵੀ ਸ਼ੁਰੂ ਹੋ ਗਏ ਨੇ। ਪਿੰਡ ਦੇ ਵਿੱਚ ਸੁਰੱਖਿਆ ਦੇ ਕੜੇ ਇੰਤਜ਼ਾਮ ਨੇ। ਪੁਲਿਸ ਨੇ ਥਾਂ-ਥਾਂ ਬੈਰੀਕੇਡ ਕੀਤੇ ਹੋਏ ਨੇ, ਪਰ ਹਰ ਕੋਈ ਦੁਖੀ ਹੈ। ਦੁਖੀ ਮਨ ਦੇ ਨਾਲ ਹਰ ਕੋਈ ਰਾਜਵੀਰ ਜਵੰਦਾ ਦੇ ਘਰ ਦੇ ਵੱਲ ਨੂੰ ਤੁਰਿਆ ਜਾ ਰਿਹਾ ਹੈ ਕਿ ਸ਼ਾਇਦ ਦੁੱਖ ਵੰਡਾਣ ਦੇ ਨਾਲ ਦੁੱਖ ਘਟ ਜਾਵੇ, ਕਿਉਂਕਿ ਪਰਿਵਾਰ ਦੇ ਸਿਰ ਤੇ ਜਿਹੜਾ ਦੁੱਖਾਂ ਦਾ ਭਾਰ ਟੁੱਟਿਆ, ਉਹ ਤਾਂ ਕੋਈ ਵੀ ਦੁੱਖ ਵੰਡਾਣ ਦੇ ਨਾਲ ਨਹੀਂ ਘਟਣਾ। ਪਰ ਫਿਰ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਦੁੱਖ ਦੇ ਵੇਲੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋ ਜਾਵੇ ਤਾਂ ਕਿਤੇ ਨਾ ਕਿਤੇ ਮਨ ਹਲਕਾ ਹੋ ਜਾਂਦਾ ਹੈ। ਸੋ ਪਰਿਵਾਰ ਨੂੰ ਰਾਹਤ ਦੇਣ ਵਾਸਤੇ, ਪਰਿਵਾਰ ਨੂੰ ਸਾਂਤਵਨਾ ਦੇਣ ਵਾਸਤੇ ਭਾਰੀ ਗਿਣਤੀ 'ਚ ਸੈਲੀਬ੍ਰਿਟੀ ਪਹੁੰਚ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਦੀਆਂ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਅੱਜ ਹੋਣ ਜਾ ਰਿਹਾ। ਥੋੜੀ ਦੇਰ ਤੱਕ ਅੰਤਿਮ ਸੰਸਕਾਰ ਦੀਆਂ ਰਸਮਾਂ ਸ਼ੁਰੂ ਹੋ ਜਾਣਗੀਆਂ ਔਰ ਪਿੰਡ ਦੇ ਵਿੱਚ ਸੁਰੱਖਿਆ ਦੇ ਇੰਤਜ਼ਾਮ ਵੀ ਕੜੇ ਕੀਤੇ ਗਏ ਨੇ। ਕਈ ਵੱਡੇ ਨਾਮੀ ਕਲਾਕਾਰ ਪਹੁੰਚ ਚੁੱਕੇ ਨੇ ਔਰ ਬਾਲੀਵੁੱਡ ਤੋਂ ਲੈ ਕੇ ਪੋਲੀਵੁੱਡ ਤੱਕ ਦੇ ਕਲਾਕਾਰ ਪਹਿਲਾਂ ਹੀ ਇਸ ਘਟਨਾ ਦੇ ਉੱਤੇ ਸ਼ੋਕ ਜਤਾ ਚੁੱਕੇ ਨੇ ਔਰ ਉਮੀਦ ਹੈ ਕਿ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਕਈ ਵੱਡੇ ਚਿਹਰੇ ਸ਼ਾਮਲ ਹੋ ਸਕਦੇ ਨੇ, ਜਿਵੇਂ ਕਿ ਰਾਜਵੀਰ ਜਵੰਦਾ ਜਿੰਨੇ ਦਿਨ ਵੀ ਹਸਪਤਾਲ ਰਹੇ, ਸ਼ਾਇਦ ਹੀ ਕੋਈ ਦਿਨ ਅਜਿਹਾ ਹੋਏਗਾ ਜਦੋਂ ਕੋਈ ਵੱਡਾ ਚਿਹਰਾ ਹਸਪਤਾਲ 'ਚ ਉਹਨਾਂ ਦਾ ਹਾਲ ਜਾਣਨ ਨਹੀਂ ਪਹੁੰਚਿਆ, ਕਿਉਂਕਿ ਸਭ ਨੂੰ ਉਮੀਦ ਸੀ ਕਿ ਰਾਜਵੀਰ ਜਵੰਦਾ ਜ਼ਿੰਦਗੀ ਦੀ ਜੰਗ ਜਿੱਤੇਗਾ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤੇ ਅੱਜ ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੰਤਿਮ ਸੰਸਕਾਰ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ। ਕਿਸ ਤਰੀਕੇ ਦਾ ਪਿੰਡ ਦਾ ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ। ਕੜੇ ਸੁਰੱਖਿਆ ਦੇ ਇੰਤਜ਼ਾਮ ਨੇ।
ਲੀਡਰ ਵੀ ਆ ਰਹੇ ਨੇ, ਐਮਐਲਏ ਵੀ ਆ ਰਹੇ ਨੇ ਔਰ ਵੱਡੇ ਵੱਡੇ ਕਲਾਕਾਰ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ। ਸੋ ਇਸ ਖਬਰ ਨਾਲ ਜੁੜੀ ਹੋਈ ਹਰ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਫਿਲਹਾਲ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਦਾ ਹਾਲ।